ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਨੇ ਇਸ ਖੂਬਸੂਰਤ ਧਰਤੀ ਨੂੰ ਬਣਾਇਆ, ਫਿਰ ਇਹਦੇ ਉੱਤੇ ਜੀਵ ਜੰਤੂ ਬਨਸਪਤੀ ਨੂੰ ਪੈਦਾ ਕੀਤਾ, ਇਨਸਾਨ ਨੂੰ ਪੈਦਾ ਕੀਤਾ ਤੇ ਫਿਰ ਇਨਸਾਨ ਨੂੰ ਸਾਰੇ ਜੀਵ ਜੰਤੂਆਂ ਤੋਂ ਉੱਤਮ ਦਰਜਾ ਦਿੱਤਾ, ਹੈ ਨਾ, ਇੱਕ ਉੱਤਮ ਲੈਵਲ 'ਤੇ ਰੱਖਿਆ। ਤੇ ਇਨਸਾਨ ਹੀ ਇੱਕ ਐਸਾ ਜੀਵ ਆ ਜਿਹਨੂੰ ਪ੍ਰਮਾਤਮਾ ਨੇ ਆਪਣੇ ਵਰਗਾ ਹੋਣ ਦਾ ਇੱਕ ਗੁਣ ਪ੍ਰਦਾਨ ਕਰਤਾ, ਇੱਕ ਗੁਣ ਦੇਤਾ, ਹੈ ਨਾ। ਆਪਾਂ ਨੂੰ ਇੱਕ ਰਾਹ ਦਿਖਾਤਾ, ਇੱਕ ਰਾਹ ਦੱਸਤਾ ਵੀ ਭਾਈ ਆਹ ਰਾਹ 'ਤੇ ਚੱਲ ਤੇ ਇੱਕ ਦਿਨ ਤੂੰ ਆਪਣੀ ਮੰਜ਼ਿਲ 'ਤੇ ਪਹੁੰਚੇਗਾ। ਮੰਜ਼ਿਲ ਕੀ ਆ? ਕਿ ਆਪਾਂ ਉਸ ਮਹਾਂਸ਼ਕਤੀ ਦੇ ਵਿੱਚ ਇੱਕ ਮਿੱਕ ਹੋ ਜਾਣਾ, ਮਿਲ ਜਾਣਾ ਉਹਦੇ ਨਾਲ ਜਾ ਕੇ, ਤੇ ਆਪਾਂ ਪਰਮਾਤਮਾ ਹੀ ਹੋ ਜਾਂਗੇ ਇੱਕ ਦਿਨ। ਕਿੰਨਾ ਵੱਡਾ ਗੁਣ ਆ ਜੇ ਸੋਚਿਆ ਜਾਵੇ ਤਾਂ, ਹੈ ਨਾ। ਵਾਹਿਗੁਰੂ ਦੀਆਂ ਖੇਡਾਂ ਰਚਾਈਆਂ ਹੋਈਆਂ ਨੇ। ਕਦੇ ਕਦੇ ਸੋਚੀਦਾ ਵੀ ਕਿੱਦਾਂ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਨੂੰ ਸਾਜਤਾ, ਹੈ ਨਾ, ਕਿੱਦਾਂ ਉਹਨੇ ਪਤਾ ਨਹੀਂ ਕਿੱਥੇ ਕਿੱਥੇ ਜੀਵਨ ਹੋਣਾ, ਆਪਾਂ ਨੂੰ ਕਿਹੜਾ ਸਮਝ ਆ ਇਹਨਾਂ ਚੀਜ਼ਾਂ ਦੀ, ਪਰ ਉਹ ਕਿੰਨਾ ਵੱਡਾ, ਉਹ ਕਿੰਨਾ ਵੱਡਾ ਤੇ ਆਪਾਂ ਕੀ ਔਕਾਤ ਰੱਖਦੇ ਹੋਵਾਂਗੇ, ਪਰ ਫਿਰ ਵੀ ਉਹ ਸਾਡੀ ਅਰਦਾਸ ਸੁਣਦਾ, ਹੈ ਨਾ। ਉਹਨੇ ਖੇਡ ਇੱਦਾਂ ਦੇ ਰਚਾਏ ਹੋਏ ਨੇ। ਖੈਰ, ਅੱਜ ਆਪਾਂ ਜੋ ਗੱਲ ਕਰਨ ਲੱਗੇ ਹਾਂ ਉਹਦੇ ਤੋਂ ਜੋ ਬ੍ਰਹਿਮੰਡੇ ਸੋਈ ਪਿੰਡੇ, ਇਹਦੀ ਵੀ ਸਮਝ ਲੱਗੂ ਆਪਾਂ ਨੂੰ, ਤੇ ਆਪਾਂ ਨੂੰ ਇਹ ਵੀ ਸਮਝ ਲੱਗੂ ਬਈ ਇਹ ਨੰਬਰ ਜ਼ਰੂਰੀ ਕਿਉਂ ਆ। ਆਪਾਂ ਅੱਜ ਗੱਲ ਕਰਾਂਗੇ ਮਾਲਾ ਦੀ, ਤਸਵੀਹ ਵੀ ਇਹਨੂੰ ਕਹਿ ਦਿੰਦੇ ਨੇ, ਮਾਲਾ ਵੀ ਕਹਿ ਦਿੰਦੇ ਨੇ। ਹਰ ਧਰਮ ਦੇ ਵਿੱਚ ਇਹਨੂੰ ਵਰਤਿਆ ਜਾਂਦਾ ਜਦੋਂ ਰੱਬ ਦਾ ਨਾਂ ਲੈਣਾ ਹੁੰਦਾ। ਕੁਛ ਭੈਣ ਭਰਾ ਇੱਦਾਂ ਦੇ ਨੇ ਜਿਹੜੇ ਕਹਿ ਦਿੰਦੇ ਆ ਕਿ ਜਦੋਂ ਰੱਬ ਦਾ ਨਾਂ ਲੈਣਾ ਤਾਂ ਗਿਣਤੀਆਂ ਮਿਣਤੀਆਂ ਦੀ ਲੋੜ ਨਹੀਂ ਹੈਗੀ, ਮਤਲਬ ਕੁਛ ਇਹਦੇ ਹੱਕ 'ਚ ਨੇ, ਕੁਛ ਇਹਦੇ ਵਿਰੋਧ ਦੇ ਵਿੱਚ ਆ। ਪਰ ਆਪਾਂ ਮੰਨਦੇ ਹਾਂ ਕਿ ਪਰਮਾਤਮਾ ਦਾ ਨਾਂ ਗਿਣਤੀਆਂ ਮਿਣਤੀਆਂ ਦੇ ਨਾਲ ਨਹੀਂ ਲਿਆ ਜਾਂਦਾ, ਪਰ ਉਹ ਇੱਕ ਸਟੇਜ ਆ ਜਿੱਥੇ ਜਾ ਕੇ ਗਿਣਤੀਆਂ ਮਿਣਤੀਆਂ ਖਤਮ ਹੋ ਜਾਂਦੀਆਂ। ਪਰ ਉਹਦੇ ਵੱਲ ਨੂੰ ਤੁਰਨ ਵਾਸਤੇ, ਉੱਥੇ ਨੂੰ ਪਹੁੰਚਣ ਵਾਸਤੇ ਉਸ ਸਟੇਜ 'ਤੇ ਸਾਨੂੰ ਸਹਾਰਿਆਂ ਦੀ ਲੋੜ ਪੈਂਦੀ ਆ ਕਈ ਵਾਰ। ਸੋ ਜਿਹੜਾ ਸਹਾਰਾ ਤੁਹਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਤੱਕ ਲੈ ਕੇ ਜਾਂਦਾ ਜਾਂ ਕੁਛ ਗਿਣਤੀਆਂ ਮਿਣਤੀਆਂ ਤੁਹਾਨੂੰ ਪਰਮਾਤਮਾ ਦੇ ਰਾਹ 'ਤੇ ਤੋਰ ਦਿੰਦੀਆਂ ਨੇ, ਤਾਂ ਫਿਰ ਉਹ ਸਹਾਰੇ, ਉਹ ਗਿਣਤੀਆਂ ਮਿਣਤੀਆਂ ਗਲਤ ਹੋ ਨਹੀਂ ਸਕਦੀਆਂ। ਇਸੇ ਲਈ ਕਹੀਦਾ ਵੀ ਕਿਸੇ ਨਾਲ ਬਹਿਸ ਕਰਨ ਦੀ ਲੋੜ ਨਹੀਂ, ਕਿਉਂਕਿ ਪਰਮਾਤਮਾ ਨੇ ਹਰ ਬੰਦੇ ਨੂੰ ਇੱਕ ਲਿਮਟ ਦੇ ਵਿੱਚ ਸਮਝਣ ਦੀ ਤਾਕਤ ਦਿੱਤੀ ਆ। ਕੋਈ ਆਪਣੇ ਤੋਂ ਵੱਧ ਸਮਝਦਾ, ਕੋਈ ਆਪਣੇ ਤੋਂ ਘੱਟ ਸਮਝਦਾ। ਸੋ ਚੰਗਾ ਮਾੜਾ ਸੋਚਣ ਦੀ ਆਪਣੀ ਕੋਈ ਆਪਣੀ ਲੋੜ ਨਹੀਂ ਹੈਗੀ। ਉਹ ਪਰਮਾਤਮਾ ਸਭ ਜਾਣਦਾ ਕੀ ਚੰਗਾ ਕੀ ਮਾੜਾ। ਸਾਡਾ ਅਸਲੀ ਕੰਮ ਆ ਆਪਾਂ ਸਾਰੇ ਮਿਲ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰੀਏ ਤੇ ਉਹਦਾ ਸ਼ੁਕਰਾਨਾ ਕਰੀਏ, ਜਿਹਨੇ ਸਾਨੂੰ ਅੱਖਾਂ ਦਿੱਤੀਆਂ, ਸਾਨੂੰ ਜ਼ੁਬਾਨ ਦਿੱਤੀ, ਸਾਨੂੰ ਕੰਨ ਦਿੱਤੇ, ਹੱਥ ਪੈਰ ਦਿੱਤੇ। ਇੱਥੋਂ ਤੱਕ ਉਸ ਪਰਮਾਤਮਾ ਨੇ ਕਿੰਨੇ ਰੰਗ ਦਿੱਤੇ ਨੇ। ਇਹ ਧੁੱਪ ਦਿੱਤੀ, ਇਹ ਛਾਂ ਦਿੱਤੀ, ਹੈ ਨਾ, ਬਾਹਰ ਬਨਸਪਤੀ ਦੇ ਵਿੱਚ ਕਿੰਨੀਆਂ ਖੁਸ਼ਬੂਆਂ ਨੇ। ਦੇਖੋ ਪਰਮਾਤਮਾ ਨੇ ਸਾਨੂੰ ਕਿੰਨੇ ਤੋਹਫਿਆਂ ਦੇ ਨਾਲ ਨਵਾਜਿਆ। ਤੇ ਜੇ ਹਜੇ ਵੀ ਅਸੀਂ ਸ਼ੁਕਰਾਨਾ ਨਹੀਂ ਕਰ ਸਕਦੇ, ਤੇ ਜੇ ਹਜੇ ਵੀ ਸਾਡੀਆਂ ਮੰਗਾਂ ਸਾਨੂੰ ਇਹ ਕਹਿੰਦੀਆਂ ਨੇ ਕਿ ਰੱਬ ਹੈ ਨਹੀਂ, ਤੇਰੇ ਤੇਰੇ ਵਾਸਤੇ ਰੱਬ ਨੇ ਕੀਤਾ ਕੀ ਆ, ਤਾਂ ਫਿਰ ਫਿਰ ਤਾਂ ਬਸ ਕੀ ਕਹਿ ਸਕਦੇ ਹਾਂ। ਖੈਰ, ਅਰਦਾਸ ਕਰਿਆ ਕਰੋ ਉਸ ਪਰਮਾਤਮਾ ਦੇ ਅੱਗੇ, ਉਹਦਾ ਨਾਂ ਲਿਆ ਕਰੋ, ਕਿਉਂਕਿ ਉਹ ਅਰਦਾਸ ਸੁਣਦਾ, ਚਮਤਕਾਰ ਹੁੰਦੇ ਨੇ, ਕਲਾ ਵਰਤਦੀ ਆ। ਆਜੋ ਫਿਰ ਅੱਜ ਇੱਕ ਸੌ ਅੱਠ ਨੰਬਰ ਕਿਉਂ ਇੰਨਾ ਜ਼ਰੂਰੀ ਆ, ਇਹਦੇ ਉੱਤੇ ਗੱਲ ਕਰਦੇ ਹਾਂ। ਸਾਨੂੰ ਪਤਾ ਜਿਹਨੂੰ ਆਪਾਂ ਬ੍ਰਹਿਮੰਡ ਕਹਿ ਦਿੰਦੇ ਹਾਂ, ਸਪੇਸ ਕਹਿ ਦਿੰਦੇ ਹਾਂ, ਵੀ ਉਹਦੀ ਰੋਜ਼ ਨਵੀਂ ਤੋਂ ਨਵੀਂ ਖੋਜ ਆਉਂਦੀ ਆ, ਪਰ ਹਾਲੇ ਤੱਕ ਪ੍ਰੋਪਰ ਆਪਾਂ ਸਾਰੀ ਖੋਜ ਨਾ ਕੀਤੀ ਆ, ਨਾ ਹੀ ਕਦੇ ਕਰ ਸਕਦੇ ਹਾਂ। ਪਰ ਜੋ ਜਾਣਕਾਰੀ ਹੈ ਉਹਦੇ ਉੱਤੇ ਜੇ ਅੱਜ ਆਪਾਂ ਗੱਲ ਕਰੀਏ ਤਾਂ ਟੋਟਲ ਆਪਣੇ ਨੌ ਗ੍ਰਹਿ ਨੇ ਅਤੇ ਬਾਰਾਂ ਤਾਰਾ ਮੰਡਲ ਆ, ਅਤੇ ਉਹ ਤੋਂ ਬਾਅਦ ਸਤਾਈ ਮੇਨ ਤਾਰੇ ਆ ਜਾਂਦੇ ਆ। ਹਰ ਨੌ ਡਿਗਰੀ ਦੇ ਉੱਤੇ ਇੱਕ ਮੇਨ ਤਾਰਾ ਆਉਂਦਾ ਅਤੇ ਹਰ ਤਾਰੇ ਦੇ ਕੋਲੇ ਆਪਣੀਆਂ ਚਾਰ ਸਬ ਡਿਵੀਜ਼ਨ ਹੁੰਦੀਆਂ ਨੇ, ਅਤੇ ਢਾਈ ਤਾਰੇ ਮਿਲ ਕੇ ਇੱਕ ਤਾਰਾ ਮੰਡਲ ਬਣਾਉਂਦੇ ਆ। ਮਤਲਬ ਕਿ ਇੱਕ ਤਾਰੇ ਦੇ ਵਿੱਚ ਮੇਨ ਜਿਹੜੇ ਤਾਰੇ ਉਹ ਢਾਈ ਆਉਂਦੇ ਆ ਅਤੇ ਉਹਦੇ ਨਾਲ ਫਿਰ ਇੱਕ ਤਾਰਾ ਮੰਡਲ ਬਣਦਾ। ਹੁਣ ਸਾਇੰਸ ਮੰਨਦੀ ਆ ਕਿ ਜਦੋਂ ਇਹ ਜਿਹੜੇ ਨੌ ਗ੍ਰਹਿ ਨੇ ਇਹ ਆਪਣੇ ਬਾਰਾਂ ਤਾਰਾ ਮੰਡਲ ਜਾਂ ਉਹ ਸਤਾਈ ਮੇਨ ਤਾਰਿਆਂ ਦੇ ਕੋਲੋਂ ਦੀ ਲੰਘਦੇ ਆ ਤਾਂ ਉਸ ਸਮੇਂ ਬਹੁਤ ਵੱਡੇ ਬਦਲਾਅ ਆਉਂਦੇ ਆ, ਅਤੇ ਉਹ ਬਦਲਾਅ ਇੱਕ ਸੌ ਅੱਠ ਹੁੰਦੇ ਨੇ, ਇੱਕ ਸੌ ਅੱਠ ਬਦਲਾਅ ਆਉਂਦੇ ਆ। ਇਸੇ ਤਰ੍ਹਾਂ ਜੇ ਧਰਤੀ ਤੋਂ ਸੂਰਜ ਦੀ ਜਿਹੜੀ ਦੂਰੀ ਆ ਉਹਦੀ ਰੇਸ਼ੋ ਕੱਢੀ ਜਾਵੇ ਤਾਂ ਉਹ ਵੀ ਇੱਕ ਸੌ ਅੱਠ ਬਣਦੀ ਆ, ਅਤੇ ਸੂਰਜ ਦਾ ਜਿਹੜਾ ਵਿਆਸ ਆ ਜੇ ਉਹ ਵੀ ਮਿਣਤੀ ਦੇ ਵਿੱਚ ਕੀਤਾ ਜਾਵੇ ਤਾਂ ਉਹ ਵੀ ਇੱਕ ਸੌ ਅੱਠ ਬਣਦਾ। ਇਸੇ ਤਰ੍ਹਾਂ ਹੀ ਜੇ ਆਪਾਂ ਧਰਤੀ ਤੋਂ ਜਿਹੜਾ ਚੰਦਰਮਾ ਵਾ, ਚੰਨ ਆ, ਉਹਦੀ ਆਪਾਂ ਦੂਰੀ ਕੱਢੀਏ ਤਾਂ ਉਹ ਵੀ ਇੱਕ ਸੌ ਅੱਠ ਹੀ ਬਣਦੀ ਆ, ਅਤੇ ਉਹਦਾ ਵਿਆਸ ਆ ਜਿਹੜਾ ਉਹ ਵੀ ਇੱਕ ਸੌ ਅੱਠ ਹੀ ਆ। ਸਾਇੰਸ ਮੰਨਦੀ ਆ ਵੀ ਜੇ ਇਹ ਨੰਬਰ ਇੱਕ ਸੌ ਸੱਤ ਜਾਂ ਇੱਕ ਸੌ ਨੌ ਹੋ ਜਾਵੇ, ਮਤਲਬ ਦੂਰੀ ਆ ਜਿਹੜੀ ਉਹ ਘੱਟ ਜਾਵੇ ਜਾਂ ਵੱਧ ਜਾਵੇ, ਤਾਂ ਉਹ ਕਹਿੰਦੇ ਧਰਤੀ ਦੇ ਉੱਤੇ ਜਿਹੜੀ ਜ਼ਿੰਦਗੀ ਆ ਉਹ ਪੋਸੀਬਲ ਹੀ ਨਹੀਂ ਹੈਗੀ, ਉਹ ਧਰਤੀ ਦੇ ਉੱਤੇ ਰਹਿਣਾ ਮੁਸ਼ਕਲ ਆ। ਸੋ ਜਿਹੜਾ ਇੱਕ ਸੌ ਅੱਠ ਨੰਬਰ ਆ ਇਹ ਧਰਤੀ ਦੇ ਉੱਤੇ ਜੀਵਨ ਵਾਸਤੇ ਵੀ ਬੜਾ ਜ਼ਰੂਰੀ ਆ। ਦੇਖੋ, ਆਪਾਂ ਕਹਿੰਦੇ ਹਾਂ ਨਾ, ਜੋ ਬ੍ਰਹਿਮੰਡੇ ਸੋਈ ਪਿੰਡੇ। ਕਿਸੇ ਅਵਤਾਰੀ ਪੁਰਸ਼ ਨੂੰ, ਕਿਸੇ ਸਿੱਧ ਪੁਰਸ਼ ਨੂੰ ਇਸ ਚੀਜ਼ ਦਾ ਗਿਆਨ ਸੀਗਾ ਇੱਕ ਸੌ ਅੱਠ ਨੰਬਰ ਦਾ। ਉਹਨੂੰ ਪਤਾ ਸੀ ਨੌ ਗ੍ਰਹਿ, ਬਾਰਾਂ ਤਾਰਾ ਮੰਡਲ, ਸਤਾਈ ਮੇਨ ਤਾਰੇ ਮਿਲ ਕੇ ਇੱਕ ਸੌ ਅੱਠ ਵੱਡੇ ਬਦਲਾਅ ਲੈ ਕੇ ਆਉਂਦੇ ਆ। ਇਹ ਉਹੀ ਬਦਲਾਅ ਨੇ ਜਿਹੜੇ ਬਾਹਰ ਹੁੰਦੇ ਆ ਅਤੇ ਸਾਡੇ ਅੰਦਰ ਵੀ ਹੁੰਦੇ ਨੇ। ਜੋ ਬ੍ਰਹਿਮੰਡੇ ਸੋਈ ਪਿੰਡੇ। ਸੋ ਇਸ ਇੱਕ ਸੌ ਅੱਠ ਨੰਬਰ ਦਾ ਧਿਆਨ ਰੱਖਦੇ ਹੋਏ ਉਹਨਾਂ ਨੇ ਇਹ ਮਾਲਾ ਤਿਆਰ ਕੀਤੀ ਹੋਣੀ ਆ ਇੱਕ ਸੌ ਅੱਠ ਮਣਕਿਆਂ ਦੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇੱਕ ਸੌ ਅੱਠ ਵੱਡੇ ਬਦਲਾਅ ਨੇ ਜਿਹੜੇ ਬਾਹਰ ਵੀ ਹੁੰਦੇ ਆ ਅਤੇ ਸਾਡੇ ਅੰਦਰ ਵੀ ਹੁੰਦੇ ਨੇ। ਆਪਾਂ ਨੂੰ ਪਤਾ ਇੱਕ ਸਾਇੰਟਿਸਟ ਅਤੇ ਇੱਕ ਸੰਤ, ਇਹਨਾਂ ਦੇ ਵਿੱਚ ਫਰਕ ਇੰਨਾ ਹੀ ਆ ਵੀ ਜਿਹੜਾ ਸਾਇੰਟਿਸਟ ਆ ਉਹ ਚੀਜ਼ਾਂ ਨੂੰ ਦੇਖ ਕੇ ਅਤੇ ਉਹ ਬਾਹਰ ਦੀ ਚੀਜ਼ਾਂ ਦੇ ਉੱਤੇ ਖੋਜਬੀਨ ਕਰਦਾ, ਅਤੇ ਜਿਹੜਾ ਇੱਕ ਸੰਤ ਆ ਉਹ ਚੀਜ਼ਾਂ ਨੂੰ ਮੰਨ ਕੇ, ਉਹ ਕਿਉਂਕਿ ਪਰਮਾਤਮਾ ਪਹਿਲਾਂ ਦਿਸਦਾ ਨਹੀਂ, ਪਹਿਲਾਂ ਸਾਨੂੰ ਮੰਨਣਾ ਪੈਂਦਾ ਵੀ ਉਹ ਹੈਗਾ, ਅਤੇ ਉਹ ਉਹਨੂੰ ਮੰਨ ਕੇ ਅਤੇ ਅੰਦਰ ਦੀ ਖੋਜ ਦੇ ਵਿੱਚ ਨਿਕਲਦਾ। ਅਤੇ ਹੁਣ ਇਹ ਵੀ ਦੱਸਦੇ ਹਾਂ ਕਿ ਇੱਕ ਸਾਇੰਟਿਸਟ ਆ ਜਿਹੜਾ, ਉਹ ਕਦੇ ਵੀ ਸੰਤ ਨਹੀਂ ਬਣ ਸਕਦਾ, ਕਿਉਂਕਿ ਉਹ ਬਾਹਰ ਖੋਜ ਕਰਦੇ ਕਰਦੇ ਬਿਲਕੁਲ ਹੀ ਰੱਬ ਤੋਂ ਮੁਨਕਰ ਹੋ ਜਾਂਦੇ ਨੇ। ਪਰ ਇੱਕ ਸੰਤ ਆ ਜਿਹੜਾ, ਉਹ ਹਮੇਸ਼ਾ ਹੀ ਇੱਕ ਚੰਗਾ ਸਾਇੰਟਿਸਟ ਵੀ ਹੁੰਦਾ, ਕਿਉਂਕਿ ਪਰਮਾਤਮਾ ਨੇ ਉਹਨੂੰ ਇੰਨਾ ਗਿਆਨ ਦਿੱਤਾ ਹੁੰਦਾ। ਜੋ ਸਾਇੰਟਿਸਟ ਇੱਧਰੋਂ ਉੱਧਰ ਭੱਜ ਕੇ ਰੌਕਟ ਭੇਜ ਭੇਜ ਕੇ ਜਾਣਕਾਰੀਆਂ ਇਕੱਠੀਆਂ ਕਰਦੇ ਆ ਨਾ, ਉਹ ਇੱਕ ਸੰਤ ਨੂੰ ਗਿਆਨ ਦੇ ਨਾਲ ਹੀ ਪਰਮਾਤਮਾ ਉਹਦੇ ਅੰਦਰ ਉਹ ਸਾਰਾ ਗਿਆਨ ਆ ਜਿਹੜਾ ਉਹ ਪੈਦਾ ਕਰ ਦਿੰਦਾ, ਉਹਨੂੰ ਪਤਾ ਲੱਗ ਜਾਂਦਾ, ਉਹ ਧਿਆਨ ਦੇ ਨਾਲ ਹੀ ਉਹ ਸਾਰੀਆਂ ਜਾਣਕਾਰੀਆਂ ਆਪਣੇ ਅੰਦਰ ਇਕੱਠੀਆਂ ਕਰ ਲੈਂਦਾ। ਸੋ ਇੱਕ ਸੰਤ ਆ ਉਹ ਸਾਇੰਟਿਸਟ ਹੋ ਸਕਦਾ, ਪਰ ਇੱਕ ਸਾਇੰਟਿਸਟ ਸੰਤ ਨਹੀਂ ਹੋ ਸਕਦਾ। ਸੋ ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਚਾਈਆਂ ਹੋਈਆਂ ਖੇਡਾਂ ਨੇ, ਇਹਨੂੰ ਸਮਝਿਆ ਕਰੋ, ਕਿਉਂਕਿ ਆਪਣੀ ਜਿਹੜੀ ਜ਼ਿੰਦਗੀ ਆ ਇਹ ਬੜੀ ਵਧੀਆ। ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਇਸ ਤਰੀਕੇ ਦੇ ਨਾਲ ਸੋਚਣਾ ਸਮਝਣਾ ਸ਼ੁਰੂ ਕਰੋਗੇ ਨਾ, ਤੁਹਾਡੀ ਲਾਈਫ ਤੁਹਾਨੂੰ ਇੱਕ ਬੜਾ ਵਧੀਆ ਇੰਜੋਇਮੈਂਟ ਲੱਗਣ ਲੱਗ ਜੂ। ਇੰਜੋਇਮੈਂਟ ਦਾ ਮਤਲਬ ਵੀ ਤੁਸੀਂ ਨਾਲੇ ਤਾਂ ਪਰਮਾਤਮਾ ਨਾਲ ਗੱਲਾਂ ਕਰੋਗੇ, ਨਾਲੇ ਕਣ ਕਣ ਦੇ ਵਿੱਚ ਪਰਮਾਤਮਾ ਦੇਖੋਗੇ, ਤੁਹਾਡੇ ਅੰਦਰ ਦਇਆ ਵੀ ਪੈਦਾ ਹੋਊਗੀ, ਵੀ ਤੁਹਾਨੂੰ ਪਤਾ ਲੱਗੂ ਵੀ ਯਾਰ ਹਰ ਚੀਜ਼ ਦੇ ਵਿੱਚ ਪਰਮਾਤਮਾ, ਮੈਂ ਕਿਸੇ ਚੀਜ਼ ਦਾ ਨੁਕਸਾਨ ਨਹੀਂ ਕਰਨਾ। ਸਮਝਦੇ ਹੋ? ਉਹ ਜਿਹੜੀਆਂ ਚੀਜ਼ਾਂ ਨੇ ਉੱਦਾਂ ਦੇ ਗੁਣ ਜਦੋਂ ਤੁਹਾਡੇ ਅੰਦਰ ਪੈਦਾ ਹੋਣ ਲੱਗ ਗਏ, ਤੁਸੀਂ ਆਪਣੇ ਆਪ ਹੀ ਪਰਮਾਤਮਾ ਦੇ ਰਾਹ 'ਤੇ ਤੁਰ ਪੈਣਾ। ਮੈਂ ਤੁਹਾਨੂੰ ਤਾਂ ਹੀ ਕਹਿੰਦਾ ਹੁੰਦਾ ਵੀ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਇੱਕ ਵਾਰੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰਕੇ ਤੁਰ ਪਓ ਵੀ ਪਰਮਾਤਮਾ ਸਾਡੇ ਹੱਥ ਵੱਸ ਕੁਛ ਨਹੀਂ, ਜੋ ਕਰਨਾ ਤੈਂ ਕਰਨਾ, ਤੇ ਫਿਰ ਦੇਖਿਓ ਚਮਤਕਾਰ ਹੁੰਦੇ। ਪਹਿਲਾਂ ਵੀ ਕਿਹਾ ਕਿ ਕਲਾ ਵਰਤਦੀ ਆ, ਚਮਤਕਾਰ ਹੁੰਦੇ ਆ, ਤੇ ਪਰਮਾਤਮਾ ਤੁਹਾਡੀ ਗੱਲ ਸੁਣਦਾ। ਸਿਰਫ ਘਾਟ ਸਿਰਫ ਇੰਨੀ ਆ ਕਿ ਅਸੀਂ ਤੁਰਦੇ ਨਹੀਂ, ਅਸੀਂ ਯਕੀਨ ਨਹੀਂ ਕਰਦੇ। ਆਪਣਾ ਯਕੀਨ ਪੱਕਾ ਕਰੋ, ਦੇਖਿਓ ਫਿਰ ਪਰਮਾਤਮਾ ਦੇ ਰੰਗ। ਜਿਉਂਦੇ ਵਸਦੇ ਰਹੋ। ਧੰਨਵਾਦ।